ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਆ, ਠੀਕ ਆ। ਰੋਜ਼ ਰੋਜ਼ ਨਿਆਣੇ ਕੁੱਟ ਮੀਂਹ ਪਾਉਣ ਲੱਗ ਜਾਂਦਾ, ਰੋਜ਼ ਕਦੇ ਵੱਧ ਪਾ ਦਿੰਦਾ, ਕਦੇ ਘੱਟ ਪਾ ਦਿੰਦਾ। ਪਰ ਐਂ ਆ ਵੀ ਸਾਡਾ ਸਰੀਰ ਰੋਜ਼ ਇਹ ਲੋਡ ਤੇ ਲਾਇਆ ਪਿਆ ਹੁੰਦਾ, ਰੋਜ਼ ਕੁਵੇਲਾ ਹੋ ਜਾਂਦਾ। ਪਹਿਲਾਂ ਚਾਰ ਚੋਂ ਪਾਣੀ ਕੱਢਣਾ ਪੈਂਦਾ, ਠੀਕ ਆ। ਨਹੀਂ ਐਂ ਆ ਵੀਰੇ, ਜਦ ਟਾਈਮ ਮਿਲ ਜਾਂਦਾ, ਮੌਸਮ ਸਾਫ਼ ਹੁੰਦਾ, ਫਿਰ ਕੰਮ ਵਧੀਆ ਹੋ ਜਾਂਦਾ, ਠੀਕ ਆ। ਹੁਣ ਜਦ ਮੰਨ ਕੇ ਚੱਲੋ ਰੱਬ ਰੋਜ਼ ਮੀਂਹ ਪਾ ਦਿੰਦਾ, ਫਿਰ ਔਖਾ ਹੋ ਜਾਂਦਾ, ਕੰਮ ਲੇਟ ਹੋ ਜਾਂਦੇ ਨੇ। ਧਾਰਾਂ ਵੀ ਕੱਢਣੀਆਂ ਹੁੰਦੀਆਂ ਨੇ, ਕੱਖ ਵੀ ਪਾਉਣੇ ਹੁੰਦੇ ਨੇ, ਹਨਾ। ਫਿਰ ਉਹ ਚੀਜ਼ਾਂ ਕਰਕੇ ਵੀਰੇ, ਕੁਵੇਲਾ ਹੋਣ ਕਰਕੇ ਨਾਲ ਸਰੀਰ ਪੂਰਾ ਲੋਡ ਤੇ ਲਾਉਣਾ ਪੈਂਦਾ, ਤਾਂ ਕਿਤੇ ਲੋਟ ਚੱਲਦਾ ਕੰਮ। ਵੀ ਪਤਾ ਨਹੀਂ ਹਲੇ ਕਿੰਨੇ ਕੁ ਦਿਨ ਰੱਬ ਐਕਣ ਕਰੂਗਾ, ਠੀਕ ਆ। ਫਿਰ ਹੋਰ ਹੈ, ਜਦ ਮੀਂਹ ਪੈ ਕੇ ਹਟਦਾ, ਉਦੋਂ ਬਾਅਦ ਚੋਂ ਗਰਮੈਸ਼ ਵੀ ਬਹੁਤ ਹੁੰਦੀ ਆ। ਜਾਂ ਗਰਮੈਸ਼ ਹੁੰਦੀ ਆ, ਫਿਰ ਬਹੁਤ ਔਖਾ ਹੁੰਦਾ। ਜਾਂ ਤਾਂ ਠੰਡੇ ਰੱਖ ਲਵੇ, ਠੀਕ ਆ। ਕਦੇ ਗਰਮੀ, ਕਦੇ ਠੰਡ, ਠੀਕ ਆ। ਨਾਲੇ ਰੋਜ਼ ਦੀ ਰੋਜ਼ ਮੀਂਹ ਪਈ ਜਾਂਦਾ। ਐਕਣੇ ਫਿਰ ਵੀਰੇ ਡੰਗਰਾਂ ਦਾ ਵੀ ਬਹੁਤ ਬੁਰਾ ਹਾਲ ਹੋ ਜਾਂਦਾ। ਇੱਕ ਤਾਂ ਮੀਂਹ ਕਣੀ ਦੇ ਵਿੱਚ ਵੀ ਥੱਲੇ ਗਿੱਲਾ ਬਹੁਤ ਰਹਿੰਦਾ, ਇਹਦਾ ਬਹੁਤ ਧਿਆਨ ਰੱਖਿਆ ਕਰੋ ਸਾਰੇ ਵੀਰ। ਹੁਣ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਮਸਟਾਈਟਸ ਦੇ ਕੇਸ ਆ ਰਹੇ ਨੇ, ਬਹੁਤ ਜ਼ਿਆਦੇ। ਇੱਕ ਸਾਰੇ ਵੀਰਾਂ ਨੂੰ ਬੇਨਤੀ ਆ, ਠੀਕ ਆ, ਇਹੀ ਵੀਡੀਓ ਦੇ ਵਿੱਚ, ਚਲੋ ਕੋਈ ਗੱਲ ਨਹੀਂ, ਆਪਾਂ ਗੋਹਾ 2 ਮਿੰਟ ਬਾਅਦ ਚੱਕ ਲਾਂਗੇ। ਹੁਣ ਜਦ ਆਪਾਂ ਗੱਲ ਏ ਕਰਨ ਲੱਗ ਗਏ ਵੀ ਵੀਰੇ, ਬਾਹਲੀ ਜ਼ਿਆਦਾ ਸਾਫ਼ ਸਫਾਈ ਨਾ ਥੱਲੇ ਰੱਖਿਆ ਕਰੋ, ਠੀਕ ਆ। ਜੇ ਤੁਸੀਂ ਅਵਲਾ ਤਾਂ ਹੁਣ ਐ ਵੀ ਨਾ ਤੁਸੀਂ ਕਹੋ ਵੀ ਇਹ ਖਨੀ ਆਪੇ ਘੋਰੀਆਂ ਵਾਲੇ ਕੰਮ ਕਰੀ ਜਾਂਦੇ ਨੇ। ਇਹ ਸਾਡਾ ਤੱਥ ਕੱਢ ਕੇ ਦੇਖਿਆ ਹੋਇਆ ਪੂਰਾ ਵੀ ਜੇ ਅਸੀਂ ਜਿਵੇਂ ਡੰਗਰ ਡੇਲੀ ਨਵ੍ਹਾਉਣ ਲੱਗ ਜੰਨੇ ਆ, ਠੀਕ ਆ, ਡੇਲੀ ਡੰਗਰ ਨਵ੍ਹਾਉਂਦੇ ਆ, ਜ਼ਿਆਦੇ ਸਾਫ਼ ਸਫਾਈਆ ਕਰਦੇ ਆ, ਤਾਂ ਮਸਟਾਈਟਸ ਜ਼ਿਆਦੇ ਹੁੰਦੀ ਆ। ਇਹ ਤੁਸੀਂ ਕਿਸੇ ਚੰਗੇ ਹੋਰ ਫਾਰਮਰਾਂ ਨੂੰ ਵੀ ਪੁੱਛ ਕੇ ਦੇਖ ਲਿਓ ਵੀ ਇਹ ਕੋਈ ਗੱਲ ਝੂਠ ਨਹੀਂ ਹੈਗੀ, ਸੱਚੀ ਗੱਲ ਆ, ਹਕੀਕਤ ਆ ਇਹ ਗੱਲ, ਠੀਕ ਆ। ਵੀ ਜਿਵੇਂ ਨਾ ਵੀਰੇ ਤੁਸੀਂ ਥੱਲੇ ਰੜਕਾ ਮਾਰਤਾ, ਠੀਕ ਆ। ਥੱਲੇ ਬਸ ਵੀ ਊਂ ਸਾਫ਼ ਸਫਾਈਆ ਕਰ ਲਓ, ਗੋਹਾ ਗਾਹਾ ਵੀ ਐ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਹੈਗਾ ਵੀ ਥੱਲੇ ਗੋਹੇ ਦਾ ਢੇਰ ਲੱਗਿਆ ਰਹੇ, ਠੀਕ ਆ, ਵੀ ਗੋਹਾ ਵੀ ਨਾ ਮੋੜੋ, ਗੋਹਾ ਮੋੜੋ, ਪਰ ਥੱਲੋਂ ਬਾਰ-ਬਾਰ ਪਾਣੀ ਨਾਲ ਧੋਵੋ ਨਾ ਫਰਸ਼, ਠੀਕ ਆ। ਜੇ ਤੁਸੀਂ ਧੋਣਾ ਹੀ ਆ ਵੀ ਵਿੱਚ ਵੀਰ ਬਹੁਤ ਜ਼ਿਆਦਾ ਸਾਫ਼ ਸਫਾਈ ਰੱਖ ਕੇ ਖੁਸ਼ ਨੇ, ਫੇਰ ਤੁਸੀਂ ਜਿਵੇਂ ਖਰਸਾਲੀਨ TZ ਦਵਾਈ ਆਉਂਦੀ ਆ ਵੀਰੇ, ਉਹ ਦਵਾਈ ਧੋ ਕੇ ਨਾਲ ਦੀ ਨਾਲ ਉਹਦਾ ਛਿੜਕਾਅ ਕਰੋ, ਵੀ ਜਿਹੜੇ ਕੀਟਾਣੂ ਨੇ ਉਹ ਨਾਲ ਦੀ ਨਾਲ ਮਾਰ ਦਿੰਦੀ ਆ, ਠੀਕ ਆ। ਵੀ ਜੇ ਆਪਾਂ ਐਕਣ ਧੋਨੇ ਆ ਵੀਰੇ ਵਾਰ-ਵਾਰ, ਤੁਸੀਂ ਦੇਖ ਲਿਓ, ਠੀਕ ਆ, ਵੀ ਮਸਟਾਇਟਸ ਬਹੁਤ ਜ਼ਿਆਦਾ ਆਉਂਦੀ ਆ। ਇਹ ਗੱਲਾਂ ਦਾ ਵੀਰ ਬਣ ਕੇ ਧਿਆਨ ਰੱਖੋ। ਇੱਕ ਆਹ ਟਾਈਮ ਬਿਮਾਰੀ ਹੁਣ ਚੱਲ ਰਹੀ ਆ ਬਹੁਤ ਜ਼ਿਆਦਾ, ਮੈਂ ਨਾਂ ਭੁੱਲ ਜਾਂਦਾ ਉਹਦਾ, ਕਿਹੜੀ ਆ ਬਿਮਾਰੀ ਸੀ ਉਹ ਜਿਹੜੀ ਪਸ਼ੂਆਂ ਨੂੰ ਹੌਂਕਦੇ, ਮਤਲਬ ਹੌਂਕਦੇ ਨੇ, ਹੌਂਕ ਕੇ ਬਹੁਤ ਜ਼ਿਆਦਾ।
TDS।
TDS, ਹਾਂ, TDS ਬਹੁਤ, ਉਹਦਾ ਬਹੁਤ ਜ਼ਿਆਦਾ ਜ਼ੋਰ ਆ, ਠੀਕ ਆ। ਬਹੁਤ ਪਸ਼ੂ ਨੁਕਸਾਨੇ ਵੀ ਗਏ, ਵਿੱਚੇ ਲਾਂਗੜਾ ਬੁਖਾਰ ਆ, ਪਤਾ ਨਹੀਂ ਕੀ ਕੋਈ ਸਾਲਾ ਸਮਝ ਤੋਂ ਬਾਹਰ ਆ ਵੀ ਕੋਈ ਸਮਾਂ ਮਾੜਾ ਕਿ ਕੋਈ ਕਹਿਰ ਆ, ਕਿਤੇ ਹੜ੍ਹ ਆਏ ਪਏ ਨੇ, ਕਿਤੇ ਕੁਛ ਆਇਆ ਪਿਆ, ਹਨਾ। ਵੀ ਜਿਵੇਂ ਐਂ ਲੱਗਦਾ ਵੀ 2025 ਬਹੁਤ ਜ਼ਿਆਦਾ ਭਾਰੂ ਸਾਲ ਹੁੰਦਾ, ਹਨਾ, ਵੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਪਹਿਲਾਂ ਚਲੋ, ਪਹਿਲਾਂ ਪਿੱਛੇ ਮੂੰਹ ਖੁਰ ਨੇ ਵੀ ਨੁਕਸਾਨ ਕਰਤਾ, ਧਫੜੀ ਰੋਗ ਨੇ ਵੀ ਕਰਤਾ, ਹੁਣ ਆਹ ਨਵੀਂ ਬਿਮਾਰੀ ਐਤਕੀ ਆ ਗਈ। ਵੀ ਇੱਕ ਤਾਂ ਵੀਰੇ ਜਿਹੜਾ ਤੁਸੀਂ ਮਿਲਣ ਮਿਕਸਚਰ ਪਾਉਂਦੇ ਹੋ, ਉਹਦੀ ਡੋਜ਼ ਵਧਾ ਕੇ ਪਾਓ, ਠੀਕ ਆ, ਜਿੰਨਾ ਟਾਈਮ ਬਿਮਾਰੀ ਆ ਇਹ, ਠੀਕ ਆ। ਬਾਕੀ ਆਪਦਾ ਮੱਛਰ ਤੋਂ ਧੂੰਆਂ ਕਰੋ, ਚਾਹੇ ਕੋਈ ਸਪਰੇਅ ਮਾਰੋ, ਇਹ ਮੱਛਰ ਨਾਲ ਵੀ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਆ ਕਹਿੰਦੇ। ਇਹ ਚੀਜ਼ਾਂ ਦਾ ਧਿਆਨ ਰੱਖੋ। ਇੱਕ ਆਪਦੇ ਪਸ਼ੂਆਂ ਦੇ ਵਿੱਚ ਕਿਸੇ ਬਾਹਰਲੇ ਬੰਦੇ ਨੂੰ ਨਾ ਵੜਨ ਦਿਓ, ਠੀਕ ਆ, ਨਾ ਤੁਸੀਂ ਆਪਦਾ ਕਿਸੇ ਦੇ ਜਾਓ, ਠੀਕ ਆ। ਇਹ ਗੱਲਾਂ ਦਾ ਵੀਰ ਬਣ ਕੇ ਧਿਆਨ ਰੱਖੋ, ਠੀਕ ਆ। ਇਹ ਗੱਲਾਂ ਨਾਲ ਆਪਣਾ ਹੀ ਫਾਇਦਾ, ਠੀਕ ਆ। ਵੀ ਬਹੁਤ ਜੇ ਕਿਸੇ ਦਾ ਡੰਗਰ ਨੁਕਸਾਨਿਆ ਜਾਂਦਾ ਵੀਰੇ, ਬਹੁਤ ਪਿੱਛੇ ਵਗ ਜਾਂਦਾ, ਉਹ ਘਾਟਾ ਦੁਬਾਰੇ ਪੂਰਾ ਨਹੀਂ ਹੁੰਦਾ ਹੈਗਾ, ਠੀਕ ਆ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਜਾਣਕਾਰੀ ਸਹੀ ਲੱਗਦੀ ਹੁੰਦੀ ਆ, ਕਮੈਂਟ, ਸ਼ੇਅਰ, ਲਾਈਕ ਇਹ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਧੰਨਵਾਦ।